ਹੈ, ਪਿਉਰ ਕੋਟਨ ਹੈ, ਕੋਈ ਇਹ ਲੜਦਾ ਨਹੀਂ ਕੋਈ ਬਾਈ ਜੀ, ਇਹ ਸਿੰਥੈਟਿਕ ਨਹੀਂ, ਪਿਓਰ ਕੱਪੜਾ ਜਮਾ ਸੂਤੀ ਕੱਪੜਾ ਇਹ। ਇਹ ਖਰਾਬ ਹੋਣ ਵਾਲਾ ਕੱਪੜਾ ਹੈ ਨਹੀਂ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਇਹ। ਜੇ ਕਿਸੇ ਨੇ ਪਾਰਸਲ ਮੰਗਾਉਣਾ ਬਾਈ ਜੀ, ਦੋ ਤਿੰਨ ਸੂਟਾਂ ਦਾ ਘੱਟੋ ਘੱਟ ਪਾਰਸਲ ਬਣੂ, ਖਰਚਾ ਉੱਤੇ ਲੱਗੂ। ਦੇਖੋ ਬਾਈ ਜੀ, ਬਿਮਲ ਦੀ ਵੈਲ ਹੈ, ਕੁਆਲਿਟੀ ਇੱਕ ਨੰਬਰ ਹੈ ਬਾਈ ਜੀ, ਕੋਈ ਇਹਦਾ ਰੰਗ ਫੇਡ ਨਹੀਂ ਹੁੰਦਾ ਬਾਈ ਜੀ, ਕੋਈ ਇਸ ਚੀਜ਼ 'ਚ ਕਾਣ ਨਹੀਂ ਹੈਗਾ, ਇੱਕ ਨੰਬਰ ਕੁਆਲਿਟੀ ਦਾ। ਸਾਰੇ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਜੋ ਇਹ maiser khana ਪਿੰਡ ਹੈ ਵੀਰ ਜੀ, ਇਹ ਮੌੜ ਮੰਡੀ ਦੇ ਕੋਲੇ ਰਹਿ ਗਿਆ ਜੀ, maiser khana ਪਿੰਡ ਹੈ। ਤੇ ਉੱਥੇ ਆਪਣਾ Manjinder cloth house ਦਾ ਕੱਪੜੇ ਦੀ ਦੁਕਾਨ ਆ ਬਾਈ ਜੀ। ਬਹੁਤ ਹੀ wholesale ਦਾ ਕੰਮ ਕਰਦੇ ਆ ਬਾਈ ਜੀ ਆਪਾਂ, ਵਧੀਆ ਕੁਆਲਿਟੀ ਦਾ ਕੱਪੜਾ ਤੇ ਵਧੀਆ ਵਾਜਬ ਰੇਟ ਤੇ। ਵਾਜਬ ਰੇਟ ਵੀ ਬਾਈ ਜੀ ਆਪਾਂ ਤਾਂ ਲਾਉਣੇ ਆ, ਆਪਣੇ ਤੇ ਪਿੰਡ 'ਚ ਬੈਠੇ ਆ ਆਪਾਂ, ਖਰਚਾ ਖੁਰਚਾ ਕੋਈ ਨਹੀਂ, ਦੁਕਾਨਦਾਰੀ ਵਾਸਤੇ ਐਡੀ ਵਧੀਆ ਗੱਲਬਾਤ ਆ ਬਾਈ ਜੀ। ਕੋਈ ਨਾ ਇੱਕ ਵਾਰੀ ਜ਼ਰੂਰ ਆ ਕੇ ਪੱਕਾ ਇੱਥੇ ਆ ਕੇ ਪਤਾ ਕਰੋ। ਫੋਨ ਸਕਰੀਨ ਤੇ ਚੱਲ ਰਿਹਾ ਬਾਈ ਜੀ, ਫੋਨ ਤੇ ਪਤਾ ਕਰ ਲਓ। ਤੁਹਾਨੂੰ ਜੇ ਰੇਟ ਵਾਜਬ ਲੱਗਿਆ ਫੇਰ ਆ ਜਾਓ, ਨਹੀਂ ਨਾ ਆਇਓ, ਪਤਾ ਤਾਂ ਕਰੋ ਫੋਨ ਤੇ ਵੀ ਕਿੰਨਾ ਕੱਪੜੇ ਦੀ ਕੁਆਲਿਟੀ ਦਾ ਕੀ ਗੱਲਬਾਤ ਆ ਤੇ ਰੇਟ ਦਾ ਕਿੰਨਾ ਫਰਕ ਹੈ। ਬਾਈ ਤੁਹਾਨੂੰ ਆਪਾਂ ਅੱਜ ਦਿਖਾਉਣਾ ਲੂਜ਼ ਕਾਟਨ ਆਈ ਆਪਣੇ ਕੋਲੇ ਮਾਲ, 3.5 ਮੀਟਰ ਦਾ ਪਣਾ ਵੀ ਹੈ, 1.5 ਮੀਟਰ ਦਾ ਗਜ ਪਣਾ ਵੀ ਹੈ ਤੇ ਗਜ ਪਣੇ ਦਾ ਵੀ ਹੈ, ਦੋਨੇ ਮਾਲ ਹੈਗਾ ਆਪਣੇ ਕੋਲੇ। ਤੁਹਾਨੂੰ ਦੋਨੇ ਦਿਖਾਵਾਂਗੇ ਬਾਈ ਜੀ। ਤੇ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਬਾਈ ਜ਼ਰੂਰ ਕਰਿਆ ਕਰੋ ਤਾਂ ਕਿ ਗਾਹਾਂ ਦੀ ਗਾਹਾਂ ਪਤਾ ਲੱਗ ਸਕੇ ਵੀ ਇੱਥੇ ਆਹ ਰੇਟ ਮਿਲਦਾ ਆਪਾਂ ਨੂੰ। ਆਓ ਬਾਈ ਜੀ, ਤੁਹਾਨੂੰ ਦਿਖਾਈਏ ਆਪਾਂ। ਆਹ ਮਾਲ ਆ ਬਾਈ ਜੀ ਆਪਣੇ ਕੋਲੇ, ਲੂਜ਼ ਕਾਟਨ ਹੈ ਬਾਈ ਜੀ, ਇਹ 3.5 ਮੀਟਰ ਦੀ ਕੱਟ ਹੈ ਬਾਈ ਜੀ, ਆਓ 3.5 ਮੀਟਰ ਕੱਟ ਕੇ ਦੇਵਾਂਗੇ ਤੇ 1.5 ਮੀਟਰ ਦਾ ਪਣਾ ਬਾਈ ਜੀ ਇਹਦਾ। ਇਹ ਕੁਆਲਿਟੀ ਇੱਕ ਨੰਬਰ ਦੀ ਹੈ ਬਾਈ ਜੀ, ਕਾਟਨ ਹੈ ਪਿਓਰ ਵਧੀਆ, ਕੋਈ ਬਾਈ ਜੀ ਦਾ ਲਾਂਭਾ ਨਹੀਂ। ਚੈੱਕ ਕਰੋ ਕਿੱਡਾ ਸੋਹਣਾ ਕੱਪੜਾ ਬਾਈ ਜੀ, ਪੂਰਾ ਵਧੀਆ ਮੁਲਾਇਮ ਕੱਪੜਾ ਬਾਈ ਜੀ, ਪੂਰਾ ਵਧੀਆ ਮੁਲਾਇਮ। ਤੇ ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ ਬਾਈ ਜੀ, ਬਹੁਤ ਸੋਹਣੇ ਡਿਜ਼ਾਈਨ ਹੈ। ਤੇ ਕੱਪੜਾ ਵੀ ਬਾਈ ਜੀ ਪੋਲਾ ਵਧੀਆ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਪਿਉਰ ਕੋਟਨ ਹੈ, ਕੋਈ ਇਹ ਲੜਦਾ ਨਹੀਂ ਕੋਈ ਬਾਈ ਜੀ, ਇਹ ਸਿੰਥੈਟਿਕ ਨਹੀਂ, ਪਿਓਰ ਕੱਪੜਾ ਜਮਾ ਸੂਤੀ ਕੱਪੜਾ ਇਹ। ਇਹ ਖਰਾਬ ਹੋਣ ਵਾਲਾ ਕੱਪੜਾ ਹੈ ਨਹੀਂ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਇਹ। ਤੇ ਆਹ ਦੇਖੋ ਬਾਈ ਜੀ, ਇਹ ਡੇਢ ਗਜ ਪਣੇ ਦਾ ਬਾਈ ਜੀ ਕੱਪੜਾ ਇਹ, ਤੇ ਤੁਹਾਨੂੰ 3.5 ਮੀਟਰ ਆਊਗਾ ਬਾਈ ਜੀ ਸੂਟ ਦਾ, ਕੱਟ ਕੇ ਦੇਵਾਂਗੇ। ਤੇ ਇਹਦੇ ਵਿੱਚ ਬਾਈ ਜੀ ਆਪਣੇ ਕੋਲੇ ਘੱਟੋ ਘੱਟ ਹੀ 20 ਡਿਜ਼ਾਈਨ ਪਏ ਆ ਬਾਈ ਜੀ, ਆਪਣੇ ਕੋਲੇ 20 ਰੰਗ ਹੈ ਤੇ 20 ਅਲੱਗ-ਅਲੱਗ ਡਿਜ਼ਾਈਨ ਹੈ ਬਾਈ ਜੀ ਇਹਦਾ। ਚੈੱਕ ਕਰੋ ਬਾਈ ਜੀ, ਗੌਰ ਨਾਲ ਚੈੱਕ ਕਰ ਲਓ। ਆਹ ਦੇਖੋ, ਆਹ ਡਿਜ਼ਾਈਨ ਚੈੱਕ ਕਰ ਲਓ ਬਾਈ ਜੀ ਸਾਰੇ ਆਪਣੇ। ਆਹ ਦੇਖੋ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਚੈੱਕ ਕਰ ਲਓ ਬਾਈ ਜੀ, ਸਕਰੀਨਸ਼ਾਟ ਲੈਣਾ ਪੈਂਦਾ। ਜੇ ਕਿਸੇ ਨੇ ਪਾਰਸਲ ਮੰਗਵਾਉਣਾ ਬਾਈ ਜੀ, ਪਾਰਸਲ ਵੀ ਤੋਰ ਦਿਆਂਗੇ। ਤੇ ਜੇ ਕਿਸੇ ਨੇ ਬਾਈ ਜੀ ਲੈ ਕੇ ਜਾਣਾ, ਲੈ ਵੀ ਜਾਇਓ। ਤੇ ਜੇ ਕਿਸੇ ਨੇ ਬਾਈ ਜੀ ਜਾਣਕਾਰੀ ਲੈਣੀ ਹੈ, ਆਪਣਾ ਸਕਰੀਨ ਤੇ ਨੰਬਰ ਚੱਲਦਾ ਹੁੰਦਾ ਹੈ, ਸਕਰੀਨ ਤੇ ਨੰਬਰ ਲਾ ਕੇ ਆਪਾਂ ਨੂੰ ਪੁੱਛ ਸਕਦੇ ਹੋ ਬਾਈ ਜੀ, ਜਦੋਂ ਮਰਜ਼ੀ ਪੁੱਛੋ, ਆਪਾਂ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ ਵੀ ਭਾਈ ਕੀ ਰੇਟ ਹੈ, ਕੀ ਗੱਲਬਾਤ ਹੈ। ਕੁਆਲਿਟੀਆਂ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣੀਆਂ ਕੁਆਲਿਟੀਆਂ ਦੇਖੋ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ ਇਹ।
ਪਿਓਰ ਸੂਤੀ ਕੱਪੜਾ ਬਾਈ ਜੀ, ਪਿਓਰ ਸੂਤੀ ਜਮਾ। ਸਿੰਥੈਟਿਕ ਮਾਲ ਨਹੀਂ ਹੈਗਾ ਬਾਈ ਜੀ, ਜੇ ਕਹੋਗੇ ਸਿੰਥੈਟਿਕ ਮਾਲ ਹੈ, ਉਹ ਮਾਲ ਨਹੀਂ ਬਾਈ ਜੀ ਹੈਗਾ। ਪਿਓਰ ਸੂਤੀ ਕੱਪੜਾ। ਡਿਜ਼ਾਈਨ ਦੇਖੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ ਪਏ ਐ। ਕਲਰ, ਰੰਗ, ਫੁੱਲ ਜ਼ਿੰਮੇਵਾਰੀ ਹੈ ਬਾਈ ਰੰਗ ਰੁੰਗ ਦੀ। ਦੇਖੋ ਡਿਜ਼ਾਈਨ ਦੇਖੋ, ਕਿੰਨੇ ਸੋਹਣੇ ਡਿਜ਼ਾਈਨ ਹੈ ਬਾਈ ਜੀ, ਦੇਖੋ ਕਿੰਨੇ ਸੋਹਣੇ ਡਿਜ਼ਾਈਨ ਹੈ। ਫਿੱਕੇ ਲੈ ਲਓ, ਗੂੜ੍ਹੇ ਲੈ ਲਓ ਬਾਈ ਜੀ, ਫੁੱਲ ਵੱਡੇ ਛੋਟੇ ਜਿਹੇ ਜਿਹੇ ਮਰਜ਼ੀ ਲੈ ਲਓ। ਤੇ ਬਾਈ ਜੀ ਜਿਹੜਾ ਆਹ ਹੈਗਾ, ਇਹ ਗਜ ਪਣੇ ਦਾ ਬਾਈ ਜੀ ਮਾਲ ਆਪਣੇ ਕੋਲੇ ਆਹ ਹੈਗਾ, ਇੱਕ ਪੰਜ ਛੇ ਡਿਜ਼ਾਈਨ ਇਹਦੇ ਵਿੱਚ ਵੀ ਹੈਗੇ ਨਾ। ਇਹ ਗਜ ਪਣੇ ਦਾ 5 ਮੀਟਰ ਮਿਣ ਕੇ ਆਊ ਬਾਈ, ਤੁਹਾਨੂੰ 5 ਮੀਟਰ ਦੇਵਾਂਗੇ ਮਿਣ ਕੇ ਜਮਾ ਬਾਈ ਜੀ, ਗਿਰਿਆ ਵੀ ਘੱਟ ਨਹੀਂ ਦਿੰਦੇ, ਮਿਣ ਕੇ ਆਊ, ਗਜ ਨਾਲ ਮਿਣ ਕੇ ਲਓ ਆਪਦਾ 5 ਮੀਟਰ ਕੱਪੜਾ ਸੂਟ ਦਾ ਬਾਈ ਜੀ, ਮਿਣ ਕੇ ਲਓ। ਕੁਆਲਿਟੀ ਦੇਖੋ ਬਾਈ ਜੀ, ਕੁਆਲਿਟੀ ਬਹੁਤ ਸੋਹਣੀ ਕੁਆਲਿਟੀ ਹੈ, ਉਹ ਗੱਲ ਨਹੀਂ ਹੈਗੀ ਵੀ ਤੁਹਾਨੂੰ ਕੁਆਲਿਟੀ ਬੰਨਿਓ ਕੋਈ ਹੋ ਆਜੂ। ਦੇਖੋ ਬਾਈ ਜੀ, ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ ਹੈ। ਦੇਖੋ, ਦੇਖੋ ਬਾਈ ਜੀ, ਆ ਬਾਈ ਤੁਹਾਨੂੰ ਸਾਰੇ ਇਹ ਡਿਜ਼ਾਈਨ ਦਿਖਾਏ ਨੇ ਤੁਹਾਨੂੰ। ਆਹ ਬਾਈ ਜੀ ਗਜ ਪਣੇ ਦਾ ਹੈ। ਬਾਈ ਜੀ ਜਿਹੜਾ ਆਹ ਚੀਜ਼ ਹੈ, ਇਹ 1.5 ਗਜ ਪਣੇ ਦਾ ਹੈ, 3.5 ਮੀਟਰ ਤੁਹਾਨੂੰ ਆਊ ਕੱਟ ਵੀਰੇ। ਜਿਹੜੀ ਕੁਆਲਿਟੀ ਆ ਬਾਈ, ਲਾਜਵਾਬ ਕੁਆਲਿਟੀ ਆ ਬਾਈ ਜੀ। ਕੇਰਾਂ ਇੱਕ ਵਾਰੀ ਜ਼ਰੂਰ ਤੁਸੀਂ ਚੈੱਕ ਕਰੋ, ਕੁਆਲਿਟੀ ਹੈ ਕਿਹੋ ਜੀ ਇਹ ਬਾਈ ਜੀ। ਪੋਲਾ ਰੂੰ ਵਰਗਾ ਕੱਪੜਾ ਹੈਗਾ, ਕਾਟਨ ਹੈ, ਸਿੰਥੈਟਿਕ ਕੋਈ ਕੱਪੜਾ ਨਹੀਂ ਇਹ ਬਾਈ ਜੀ। ਇਹਦਾ ਇੱਕ ਸੂਟ ਦਾ ਰੇਟ 400 ਰੁਪਿਆ ਰੇਟ ਹੈ ਬਾਈ ਜੀ, ਇੱਕ ਸੂਟ ਦਾ ਰੇਟ। ਜਿਹੜਾ ਕੋਈ ਦੁਕਾਨਦਾਰ ਹੈ, ਰੀਸੇਲਰ ਹੈ, ਦੁਕਾਨਦਾਰ ਮੇਰਾ ਭਰਾ ਕੋਈ ਹੈ ਜਿਹੜਾ ਲੈਣਾ ਚਾਹੂਗਾ ਬਾਈ ਜੀ, ਉਹਨੂੰ ਲਾਵਾਂਗੇ ਲੈਸ ਆਪਾਂ ਇਹਦੇ ਵਿੱਚੋਂ, ਬਹੁਤ ਵਧੀਆ ਲੈਸ ਲੱਗ ਜੂ ਬਾਈ ਉਹਦੇ ਵਾਸਤੇ। ਜੇ ਕਿਸੇ ਨੇ ਪਾਰਸਲ ਮੰਗਾਉਣਾ ਬਾਈ ਜੀ, ਦੋ ਤਿੰਨ ਸੂਟਾਂ ਦਾ ਘੱਟੋ ਘੱਟ ਪਾਰਸਲ ਬਣੂ, ਖਰਚਾ ਉੱਤੇ ਲੱਗੂ ਬਾਈ ਜੀ ਇਹਦੇ। ਕਾਟਨ ਦਾ ਰੇਟ ਕੁੱਲ 400 ਰੁਪਏ ਇਕੱਲੇ ਸੂਟ ਦਾ ਬਾਈ ਜੀ, ਦੁਕਾਨਦਾਰ ਨੂੰ ਲੱਗੂਗਾ ਲੈਸ। ਕਾਟਨ ਦੀ ਕੁਆਲਿਟੀ ਬਹੁਤ ਵਧੀਆ ਬਾਈ, ਇੱਕ ਨੰਬਰ ਕੁਆਲਿਟੀ ਹੈ। ਬਾਕੀ ਦੇ ਆਪਣੇ ਕੋਲੇ ਬਾਈ ਜੀ ਇੱਧਰ ਦੇਖੋ ਕਾਟਨ, ਜਿਵੇਂ ਏਕੇ ਟੈਕਸ ਦੀ ਸ਼ੰਕਰ ਦਾ ਮਾਲ ਆਪਣੇ ਕੋਲੇ ਸਾਰਾ ਮਾਲ ਹੈਗਾ ਬਾਈ ਜੀ, ਫੁੱਲ ਜਮਾ ਕੁੜਤੇ ਪਜਾਮੇ। ਫਿਰ ਬਾਈ ਤੁਹਾਨੂੰ ਦਿਖਾਉਣੇ ਆ ਬੈਲ ਬਾਈ ਜੀ, ਬੈਲ ਬੰਨੀ ਆਓ ਕੇ ਮਾੜੀ ਝਾਤੀ ਮਾਰੋ ਬੈਲ ਬੰਨੀ ਬਾਈ ਜੀ। ਦੇਖੋ ਬਾਈ ਜੀ, ਬਿਮਲ ਦੀ ਬੈਲ ਹੈ, ਕੁਆਲਿਟੀ ਇੱਕ ਨੰਬਰ ਹੈ ਬਾਈ ਜੀ। ਕੋਈ ਇਹਦਾ ਰੰਗ ਫੇਟ ਨਹੀਂ ਹੁੰਦਾ ਬਾਈ ਜੀ, ਕੋਈ ਇਸ ਚੀਜ਼ 'ਚ ਕਾਣ ਨਹੀਂ ਹੈਗਾ। ਇੱਕ ਨੰਬਰ ਕੁਆਲਿਟੀ ਦਾ ਮਾਲ ਹੈ ਜੀ, ਖੋਲ੍ਹ ਕੇ ਚੈੱਕ ਕਰਕੇ ਲਵੋ ਆਦਾ ਮਾਲ। ਕੋਈ ਇਹਦੇ 'ਚ ਬਾਈ ਜੀ ਕਾਣ ਕੂਣ ਕੁਛ ਨਹੀਂ ਹੈਗਾ ਇਹਦੇ ਵਿੱਚ, ਨਾ ਕਾਣ ਹੈ ਇਹਦੇ ਵਿੱਚ ਬਾਈ ਜੀ, ਧੋ ਕੇ ਚੈੱਕ ਕਰੀਏ, ਨਾ ਹੀ ਕੋਈ ਰੰਗ ਫੇਟ ਹੁੰਦਾ ਬਾਈ ਜੀ, ਕੋਈ ਨਾ ਹੀ ਡੱਬ ਪੈਂਦਾ ਇਹਦਾ। ਆਪਣੇ ਕੋਲੇ ਇੱਧਰ ਰੰਗ ਪਿਆ ਬਾਈ ਜੀ, ਚੈੱਕ ਕਰ ਲਓ, 200-300 ਰੰਗ ਹੈ ਘੱਟੋ ਘੱਟ ਆਪਣੇ ਕੋਲੇ। ਬਹੁਤ ਹੀ ਵੱਡੀ ਕੁਆਲਿਟੀ 'ਚ ਆਪਣੇ ਕੋਲੇ ਜਿਹੜੀ ਬੈਲ ਹੈ, ਇਹ ਹੈਗੀ ਆ ਬਾਈ ਜੀ ਆਪਣੇ ਕੋਲੇ। ਇਹਦਾ ਬਾਈ ਜੀ ਜਿਹੜਾ ਕੋਈ 2-2, 4-4 ਮੀਟਰ ਲੈਂਦਾ ਤਾਂ 35 ਰੁਪਏ ਰੇਟ ਹੈ ਇਹਦਾ। ਪਰ ਜੇ ਕਿਸੇ ਮੇਰੇ ਵੀਰ ਭਰਾ ਨੇ, ਦੁਕਾਨਦਾਰ ਨੇ ਕੋਈ ਲੈਣੀ ਹੋਵੇ, ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਜੀ, ਇੱਕ ਵਾਰੀ ਜ਼ਰੂਰ ਫੋਨ ਮਾਰ ਕੇ ਪੁੱਛ ਲਿਓ ਬਾਈ ਜੀ। ਤੁਸੀਂ ਸੋਚ ਨਹੀਂ ਸਕਦੇ ਇਸ ਗੱਲ ਤੇ ਜਿਹੜਾ ਬਾਈ ਜੀ ਬੈਲ ਦਾ ਰੇਟ ਤੁਹਾਨੂੰ ਅਸੀਂ ਦੇ ਸਕਦੇ ਹਾਂ। ਜੇ ਕੋਈ ਬੰਦ ਮੁੱਠਿਆਂ ਦੇ ਹਿਸਾਬ ਨਾਲ ਕਿਸੇ ਨੇ ਲੈਣਾ ਹੋਵੇ ਬਾਈ ਜੀ, ਇੱਕ ਵਾਰੀ ਜ਼ਰੂਰ ਫੋਨ ਮਾਰ ਕੇ ਸਕਰੀਨ ਤੇ ਪੁੱਛਿਓ ਸਾਨੂੰ, ਇਹੋ ਜਿਹਾ ਰੇਟ ਦੇਵਾਂਗੇ ਬਾਈ ਜੀ, ਸੋਚ ਵੀ ਨਹੀਂ ਸਕਦੇ ਤੁਸੀਂ ਵੀ ਕਿਹੜਾ ਰੇਟ ਦੇਵਾਂਗੇ। ਬੰਦ ਮੁੱਠਿਆਂ ਦਾ ਬਹੁਤ ਸਸਤਾ ਰੇਟ ਹੈ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਮਾਲ ਹੈ, ਬਿਮਲ ਦਾ ਮਾਲ ਹੈ, ਕੋਈ ਇਹਦਾ ਲਾਂਭਾ ਨਹੀਂ ਬਾਈ ਜੀ, ਕੋਈ ਕਾਣ ਨਹੀਂ, ਫਾਣ ਨਹੀਂ, ਕੁਛ ਨਹੀਂ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਦੀ ਬੈਲ ਆਪਣੇ ਕੋਲੇ।
ਤੇ ਵੀਰ ਜੀ, ਆਪਾਂ ਤੁਹਾਨੂੰ ਕੱਲ ਵੀ ਵੀਡੀਓ ਪਾਈ ਸੀ ਤੇ ਅੱਜ ਵੀ ਪਾਈ ਹੈ ਅਤੇ ਕੱਲ ਨੂੰ ਵੀ ਆਪਾਂ ਵੀਡੀਓ ਪਾਵਾਂਗੇ। ਇੱਕ ਵੈਲ ਤੁਹਾਨੂੰ ਆਪਾਂ ਹੋਰ ਦਿਖਾਉਣੇ ਆ ਬਾਈ ਜੀ, ਇੱਧਰ ਚੈੱਕ ਕਰ ਲਓ। ਆਹ ਸਪੈਸ਼ਲ ਆਪਣੇ ਕੋਲੇ ਪੱਗਾਂ ਵਾਸਤੇ ਵੈਲ ਆਉਂਦੀ ਹੈ ਬਾਈ ਜੀ। ਆਹ ਦੇਖੋ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦੀ ਵੈਲ ਹੈ ਪੱਗਾਂ ਵਾਸਤੇ ਸਪੈਸ਼ਲ। ਆਹ ਸਪੈਸ਼ਲ ਪੱਗਾਂ ਵਾਸਤੇ ਹੈ ਬਾਈ ਜੀ ਵੈਲ। ਇਹਦਾ ਰੇਟ ਕੁੱਲ 45 ਰੁਪਏ ਰੇਟ ਹੈ ਬਾਈ ਜੀ, ਕੁੱਲ 45 ਰੁਪਏ ਰੇਟ ਹੈ। ਪੱਗਾਂ ਵਾਲੀ ਵੈਲ ਹੈ ਬਾਈ ਜੀ, ਬਹੁਤ ਹੀ ਵਧੀਆ। ਪਰ ਇਹ ਵੀ ਅਸੀਂ ਇਹਦੇ ਵਿੱਚ ਕਹਿੰਦੇ ਆ, ਜੇ ਕੋਈ ਦੁਕਾਨਦਾਰ ਆਊਗਾ ਬਾਈ ਜੀ, ਉਹਨੂੰ ਲਾਵਾਂਗੇ ਲੈਸ। 333 ਨੰਬਰ ਹੈ ਬਾਈ ਜੀ, ਬਹੁਤ ਹੀ ਸੋਹਣੀ ਕੁਆਲਿਟੀ ਦਾ ਮਾਲ ਹੈ। ਕੱਲਾ ਕੱਲਾ ਅਸੀਂ ਇਹ 5-5 4-4 ਮੀਟਰ ਵੇਚਦੇ ਹਾਂ ਬਾਈ ਜੀ 45 ਰੁਪਏ। ਪਰ ਜੇ ਕੋਈ ਮੇਰਾ ਵੀਰ ਭਰਾ ਦੁਕਾਨਦਾਰੀ ਵਾਸਤੇ ਲੈ ਕੇ ਜਾਊਗਾ ਇਹ, ਉਹਨੂੰ ਬਹੁਤ ਹੀ ਵਧੀਆ ਮਿੱਠਾ ਰੇਟ ਦੇਵਾਂਗੇ ਬਾਈ ਜੀ, ਸੋਚ ਵੀ ਨਹੀਂ ਸਕਦਾ ਇਸ ਗੱਲ ਤੇ। ਇੱਕ ਨੰਬਰ ਕੁਆਲਿਟੀ ਦਾ ਰੇਟ ਦੇਵਾਂਗੇ ਉਹਨੂੰ। ਇੱਕ ਵਾਰੀ ਫੋਨ ਤੇ ਸਾਡੇ ਨਾਲ ਕਨੈਕਟ ਕਰ ਲਿਓ ਜੇ ਕਿਸੇ ਨੇ ਦੁਕਾਨਦਾਰੀ ਵਾਸਤੇ ਬਾਈ ਜੀ ਬੰਦ ਲੈਣਾ ਹੋਵੇ। ਆਹ ਦੇਖੋ ਬਾਈ ਜੀ, ਇੱਧਰ ਝਾਤੀ ਮਾਰ ਲਓ, ਕਬੇਰ ਦੇ ਕੱਪੜੇ ਆ ਬਾਈ ਜੀ, ਕੁੜਤੇ ਪਜਾਮੇ ਆਪਣੇ ਕੋਲੇ ਬਾਈ ਜੀ, ਬਹੁਤ ਹੀ ਜਮਾ ਲੈਸੋ ਲੈਸ ਆ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੰਮ ਹੈ। ਜਿਹੜਾ ਬਾਈ ਬੰਦ ਮੁੱਠੇ ਲੈ ਲੂਗਾ, ਉਹਦੇ ਵਾਸਤੇ ਬਾਈ ਜੀ ਇਹੋ ਜਿਹਾ ਰੇਟ ਦੇਵਾਂਗੇ ਜਿਹੜਾ ਬਹੁਤ ਹੀ ਕੋਈ ਸੋਚ ਵੀ ਨਹੀਂ ਸਕਦਾ ਇਸ ਗੱਲ ਤੇ, ਇਹੋ ਜਿਹਾ ਰੇਟ ਦੇਵਾਂਗੇ ਬਾਈ ਜੀ। ਕੁੜਤੇ ਪਜਾਮੇ ਗੀਜ਼ਾ ਕਾਟਨ ਹੈ, ਕਬੇਰ ਦਾ ਲੀਚੀ ਬੀਚੀ ਹੈ ਬਾਈ ਜੀ, ਬਹੁਤ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਬਾਈ ਜੀ। ਕੱਲ ਨੂੰ ਬਾਈ ਜੀ ਵੀਡੀਓ ਆਪਾਂ ਫੇਰ ਪਾਵਾਂਗੇ, ਕੱਲ ਵੀ ਪਾਈ ਸੀ ਤੇ ਤੁਹਾਨੂੰ ਅੱਜ ਤੜਕੇ ਵੀ ਪਾਵਾਂਗੇ ਬਾਈ ਜੀ। ਅਸੀਂ 6 ਵਜੇ ਨੂੰ ਵੀਡੀਓ ਸਾਡੀ ਪਾ ਦਿੰਦੇ ਹਾਂ ਅਸੀਂ। ਤੇ ਬਾਈ ਜੀ, ਤੁਹਾਡੇ ਹੰਗਾਰੇ ਦੀ ਸਾਨੂੰ ਲੋੜ ਹੁੰਦੀ ਹੈ। ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਕੋਈ ਗਲਤੀ ਫਲਤੀ ਹੁੰਦੀ ਹੈ ਤਾਂ ਵੀ ਦੱਸਿਆ ਕਰੋ ਬਾਈ ਜੀ। ਤੇ ਇੰਨੇ ਹੀ ਬੋਲਦੇ ਆ ਬਾਈ ਜੀ, ਗਲਤੀ ਫਲਤੀ ਹੋ ਗਈ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।